ਮੋਗਾ ਸ਼ਹਿਰ ਦੇ ਵਿਨੀਪੈਗ ਕੈਨੇਡਾ ਦੇ ਨਿਵਾਸੀ ਸਾਡੇ ਸਤਿਕਾਰਯੋਗ ਵੀਰ ਰਜਿੰਦਰ ਸਿੰਘ ਬੇਦੀ NRI ਅਤੇ ਸਮੂਹ ਬੇਦੀ ਪਰਿਵਾਰ ਵੱਲੋਂ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਹਸਨਪੁਰ ਵਾਸਤੇ ਇੱਕ ਫਰਿੱਜ, ਵਾਸ਼ਿੰਗ ਮਸ਼ੀਨ, ਕੋਟ, ਕੰਬਲ ਅਤੇ ਕੁਝ ਕੱਪੜੇ ਭੇਜੇ ਗਏ ਹਨ। ਇਹ ਸਮਾਨ ਮਹਿਕ ਵਤਨ ਦੀ ਫਾਊਂਡੇਸ਼ਨ ਅਤੇ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਘੋਲੀਆ ਕਲਾਂ ਵੱਲੋਂ ਹਸਨਪੁਰ ਵਿਖੇ ਪਹੁੰਚਾਇਆ ਗਿਆ ਹੈ। ਦਾਨੀ ਸੱਜਣਾ ਸਰਦਾਰ ਰਜਿੰਦਰ ਸਿੰਘ ਬੇਦੀ ਅਤੇ ਸਮੂਹ ਪਰਿਵਾਰ ਦਾ ਹਾਰਦਿਕ ਧੰਨਵਾਦ। ਇਸੇ ਤਰ੍ਹਾਂ ਸਰਦਾਰ ਰਜਿੰਦਰ ਸਿੰਘ ਬੇਦੀ ਅਤੇ ਪਰਿਵਾਰ ਵੱਲੋਂ ਕੁਝ ਨਵੇਂ ਬਿਸਤਰੇ ਸਮੇਤ ਪੇਟੀ ਗੁਰਦੁਆਰਾ ਸੰਤ ਬਾਬਾ ਨੰਦ ਸਿੰਘ ਜੀ ਪਿੰਡ ਲੋਹਾਰਾ ਵਿਖੇ ਪਹੁੰਚਾਈ ਗਈ ਹੈ ਅਤੇ ਕੁਝ ਭਾਂਡੇ ਤੇ ਹੋਰ ਸਮਾਨ ਸੰਤ ਬਾਬਾ ਹੀਰਾ ਸਿੰਘ ਜੀ ਗੁਰਦੁਆਰਾ ਪਿੰਡ ਖੁਖਰਾਣਾ ਵਿਖੇ ਭੇਜੇ ਗਏ ਹਨ। ਇਹ ਸਾਰਾ ਸਮਾਨ ਵੱਖ-ਵੱਖ ਜਗ੍ਹਾ ਤੇ ਪਹੁੰਚਾਉਣ ਲਈ ਮਹਿਕ ਵਤਨ ਦੀ ਫਾਊਂਡੇਸ਼ਨ ਨੂੰ ਜੋ ਸੇਵਾ ਸੌਂਪੀ ਗਈ ਹੈ, ਇਸ ਲਈ ਵੀ ਵੀਰ ਜੀ ਦਾ ਹਾਰਦਿਕ ਧੰਨਵਾਦ ਕਰਦੇ ਹਾਂ। ਸਾਂਝੀਆਂ ਸਮਾਜਿਕ ਸੰਸਥਾਵਾਂ ਦੇ ਸਾਰੇ ਕਾਰਜ ਦਾਨੀ ਸੱਜਣਾ ਨਾਲ ਹੀ ਚੱਲਦੇ ਹਨ। ਸਰਦਾਰ ਰਜਿੰਦਰ ਸਿੰਘ ਬੇਦੀ ਅਤੇ ਸਮੂਹ ਪਰਿਵਾਰ ਦਾ ਇੱਕ ਵਾਰ ਫੇਰ ਹਾਰਦਿਕ ਧੰਨਵਾਦ ਕਰਦੇ ਹਾਂ।
ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸੰਤ ਬਾਬਾ ਹੀਰਾ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਹਾਕਮ ਸਿੰਘ ਜੀ ਮਹਾਰਾਜ, ਧੰਨ ਧੰਨ ਸਿੰਘ ਸ਼ਹੀਦੋ, ਆਪ ਜੀ ਦੇ ਤਪ ਸਥਾਨ ਦੇ ਉੱਤੇ ਆਪ ਜੀ ਦੇ ਸੇਵਾਦਾਰ ਜੋ ਕਿ ਹਰਜਿੰਦਰ ਸਿੰਘ ਜੀ ਕੈਨੇਡਾ ਵਾਸੀ, ਉਹਨਾਂ ਨੇ ਸਤਿਗੁਰੂ ਆਪ ਦੇ ਇਸ ਪਵਿੱਤਰ ਸਥਾਨ ਤੇ ਕੁਝ ਬਰਤਨ ਭੇਜੇ ਨੇ। ਮਹਾਰਾਜ ਸੇਵਾ ਕਰੀ ਗਈ ਹੈ, ਜਿਨ੍ਹਾਂ ਖਜ਼ਾਨਿਆਂ 'ਚੋਂ ਸੇਵਾ ਆਈ ਹੈ, ਮਹਾਰਾਜ ਸਦਾ ਹੀ ਉਹਨਾਂ ਦੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਲੋਹ ਲੰਗਰ ਤਪੇ ਸਤਿਗੁਰੂ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਹੀ ਇਹ ਸਭ ਭਾਂਡਿਆਂ ਦੀ ਵਰਤੋਂ ਵੀ ਹੁੰਦੀ ਰਹੇ ਤੇ ਪਰਿਵਾਰ ਦੀਆਂ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵਾ ਦੇ ਮਹਾਂਵਾਕ ਅਨੁਸਾਰ ਪਰਿਵਾਰ ਦੀਆਂ ਸਭੇ ਮਨੋਕਾਮਨਾ ਪੂਰੀਆਂ ਕਰਨੀਆਂ, ਤੰਦਰੁਸਤੀਆਂ ਵਾਹੇ ਚੜ੍ਹਦੀ ਕਲਾ 'ਚ ਰੱਖਦੇ ਹੋਏ ਸਹੀ ਪਿਆਰੇ ਮੇਲਿਓ, ਜਿਨ੍ਹਾਂ ਮੇਰੇ ਆਪ ਜੀ ਕਾ ਆਨੰਦ ਕੀਤਾ ਵੈ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਤਪ ਸਥਾਨ ਅੰਗੀਠਾ ਸਾਹਿਬ ਲੋਹਾਰਾ ਵਿਖੇ ਜੋ ਇੱਥੇ ਸਮਾਗਮ ਹੁੰਦੇ ਰਹਿੰਦੇ ਹਨ, ਉਹਨਾਂ ਵਿੱਚ ਰਜਿੰਦਰ ਸਿੰਘ ਜੀ ਬੇਦੀ ਕੈਨੇਡਾ ਵਾਲਿਆਂ ਨੇ ਇੱਕ ਪੇਟੀ ਸਮੇਤ ਵਿੱਚ ਬਿਸਤਰੇ ਉਹ ਇੱਥੇ ਗੁਰਦੁਆਰਾ ਸਾਹਿਬ ਲਈ ਭੇਜੇ ਹਨ। ਸਮੂਹ ਬੇਦੀ ਪਰਿਵਾਰ ਕੈਨੇਡਾ ਦਾ ਸਾਰੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ ਅਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਮਨੋਕਾਮਨਾਵਾਂ ਭਾਵਨਾਵਾਂ ਨੂੰ ਲੈ ਕੇ ਉਹਨਾਂ ਨੇ ਇਹ ਜਿਹੜੇ ਬਿਸਤਰੇ ਤੇ ਪੇਟੀ ਦੀ ਸੇਵਾ ਕੀਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰਨ, ਪਰਿਵਾਰ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ, ਵਾਹਿਗੁਰੂ ਆਪਦੇ ਚਰਨਾਂ ਨਾਲ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mehak Watan Di Foundation Society ਆ ਰਜਿਸਟਰਡ ਮੋਗੇ ਤੋਂ, ਉਸ ਪਰਿਵਾਰ ਵੱਲੋਂ ਅੱਗੇ ਵੀ ਸੇਵਾਵਾਂ ਦੇ ਵਿੱਚ ਆਪਦਾ ਬਣਦਾ ਯੋਗਦਾਨ ਆ ਜਿਹੜਾ ਸੁਪਨਿਆਂ ਦੇ ਘਰ ਵਾਸਤੇ ਵੀਰੇ ਹੁਣਾਂ ਰਾਹੀਂ ਭੇਜਿਆ ਜਾਂਦਾ। ਅੱਜ ਵੀ ਇਹ ਵਾਸ਼ਿੰਗ ਮਸ਼ੀਨ ਆ, ਫਰਿੱਜ ਆ, ਘਰੇ ਜਿਹੜੀਆਂ ਵਰਤਦੇ ਸੀ ਉਹ, ਉਹਨਾਂ ਨੇ ਉਹ ਭੇਜੀਆਂ ਨੇ, ਕੁਝ ਬਿਸਤਰੇ ਭੇਜੇ ਨੇ। ਉਸ ਪਰਿਵਾਰ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਕਾਲ ਪੁਰਖ ਵਾਹਿਗੁਰੂ ਇਸੇ ਤਰ੍ਹਾਂ ਹੀ ਸੇਵਾ ਨਾਲ ਪਰਿਵਾਰ ਨੂੰ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।